ਕਹਿੰਦਾ ਮੇਰੇ ਪਿਓ ਦੇ ਭੋਗ ਤੋਂ 10-20 ਦਿਨਾਂ ਬਾਅਦ ਮੇਰੀ ਛੋਟੀ ਭੂਆ ਸਾਡੇ ਘਰੇ ਆ ਕੇ ਰੌਲਾ ਪਾ ਲੈਂਦੀ ਆ ਕਿ ਮੈਨੂੰ ਦੱਸੋ ਜ਼ਮੀਨ ਵੰਡ ਕੇ ਕਿਹੜੇ ਪਾਸਿਓਂ ਦੇਣੀ ਆ, ਕਿ 10 ਕਿੱਲੇ ਜ਼ਮੀਨ ਮੇਰੇ ਨਾਮ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਪੇਟ ਚੋਂ ਦੋ ਭੈਣਾਂ ਜਨਮ ਲੈਂਦੀਆਂ ਨੇ ਤੇ ਇੱਕ ਭੈਣ ਡੈਣ ਬਣ ਜਾਂਦੀ ਆ ਤੇ ਦੂਜੀ ਭੈਣ ਆਪਣੇ ਪੇਕੇ ਘਰ ਨੂੰ ਬਚਾਉਣ ਲਈ ਆਪਦੀ ਜਾਨ ਤਲੀ ਤੇ ਰੱਖ ਦਿੰਦੀ ਆ, ਆਪਦੀ ਸਾਰੀ ਜ਼ਿੰਦਗੀ ਪੇਕੇ ਘਰ ਦੇ ਲੇਖੇ ਲਾ ਦਿੰਦੀ ਆ। ਆਜੋ ਕਰਦੇ ਆਂ ਸਾਰੀ ਕਹਾਣੀ ਦੀ ਗੱਲਬਾਤ। ਜਿਹੜੇ ਬਾਈ ਦੀ ਇਹ ਕਹਾਣੀ ਆ, ਐਸ ਟਾਈਮ ਤਾਂ ਉਹ ਬਾਈ ਗੱਭਰੂ ਜਵਾਨ ਹੋ ਚੁੱਕਿਆ, ਵਿਆਹਿਆ ਵਰਿਆ ਗਿਆ, ਜਵਾਕਾਂ ਜੱਲਿਆਂ ਵਾਲਾ ਹੋ ਗਿਆ, ਪਰ ਆਪਾਂ ਗੱਲ ਕਰਦੇ ਆਂ ਬਾਈ ਦੇ ਬਚਪਨ। ਬਾਈ ਕਹਿੰਦਾ ਮੇਰੇ ਦਾਦੇ ਦੇ ਕੋਲੇ 30 ਕਿੱਲੇ ਜ਼ਮੀਨ ਦੇ ਸੀਗੇ ਤੇ ਮੇਰਾ ਪਿਓ ਕੱਲਾ ਕੱਲਾ ਸੀ ਤੇ ਦੋ ਮੇਰੀਆਂ ਭੂਆ ਸੀ। ਕਹਿੰਦਾ ਜਿਹੜੀਆਂ ਮੇਰੀਆਂ ਭੂਆ ਸੀ, ਇਹ ਮੇਰੇ ਪਿਓ ਤੋਂ ਵੱਡੀਆਂ ਸੀਗੀਆਂ ਤੇ ਮੇਰਾ ਪਿਓ 7-8 ਸਾਲ ਬਾਅਦ ਵਿੱਚ ਪੈਦਾ ਹੋਇਆ, ਮੇਰੀਆਂ ਭੂਆ ਨਾਲੋਂ ਲਗਭਗ 7-8 ਸਾਲ ਛੋਟਾ ਸੀ। ਕਹਿੰਦਾ ਜਦੋਂ ਮੇਰੀਆਂ ਭੂਆ 15-16 ਸਾਲਾਂ ਦੀਆਂ ਹੁੰਦੀਆਂ ਨੇ, ਮੇਰੀ ਦਾਦੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ ਤੇ ਘਰ ਦਾ ਸਾਰਾ ਕੰਮ ਮੇਰੀਆਂ ਭੂਆ ਦੇ ਸਿਰ ਤੇ ਆ ਜਾਂਦਾ। ਰੋਟੀ ਪਾਣੀ, ਡੰਗਰ ਸਾਂਭਣੇ, ਗੋਹਾ ਸੁੱਟਣਾ, ਉਰਾਂ ਪਰਾਂ ਸਾਰਾ ਕੰਮ ਮੇਰੀਆਂ ਭੂਆ ਕਰਦੀਆਂ ਹੁੰਦੀਆਂ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਕੁੜੀਆਂ ਘਰ ਦਾ ਕੰਮ ਬਹੁਤ ਕਰਦੀਆਂ ਸੀਗੀਆਂ। ਕਹਿੰਦਾ ਚਲੋ ਜੀ, ਮੇਰੇ ਘਰ ਦਾਦੇ ਨੇ ਮੇਰੀ ਭੂਆ ਦਾ ਵਿਆਹ ਕੀਤਾ, ਮੇਰੀਆਂ ਭੂਆ ਦਾ ਵਿਆਹ ਬਹੁਤ ਚੰਗੇ ਘਰਾਂ ਦੇ ਵਿੱਚ ਹੋਇਆ। ਕਹਿੰਦਾ ਉਸ ਤੋਂ ਬਾਅਦ ਜਦੋਂ ਮੇਰਾ ਪਿਓ 20 ਕੁ ਸਾਲਾਂ ਦਾ ਹੋਇਆ ਤਾਂ ਮੇਰੇ ਦਾਦੇ ਨੇ ਗੱਲ ਸੋਚੀ ਕਿ ਮੈਂ ਹੁਣ ਬਜ਼ੁਰਗ ਹੋਇਆ ਪਿਆ ਹਨਾ, ਤੇ ਮੇਰਾ ਪੁੱਤ 20 ਸਾਲਾਂ ਦਾ ਹੋ ਗਿਆ, ਵੀ ਬੜੀ ਆਸ ਸੀ ਪੁੱਤ ਦੀ ਹਨਾ, ਵੀ ਪੁੱਤ ਹੱਥੀਂ ਵਿਆਹੂੰਗਾ, ਵੀ ਹੁਣ ਮੈਂ ਉਹਦੇ ਪੁੱਤ ਦਾ ਵਿਆਹ ਕਰਦਾ, ਜ਼ਿੰਦਗੀ ਦਾ ਕੀ ਭਰੋਸਾ, ਹੁਣ ਆਖਰੀ ਪੜਾਅ ਦੇ ਵਿੱਚ ਪਹੁੰਚੇ ਪਏ ਆ। ਕਹਿੰਦਾ ਚਲੋ ਜੀ, ਮੇਰੇ ਦਾਦੇ ਨੇ ਮੇਰੇ ਪਿਓ ਦਾ ਵਿਆਹ ਬੜੀਆਂ ਰੀਝਾਂ ਤੇ ਬੜੇ ਚਾਵਾਂ ਨਾਲ ਕੀਤਾ। ਕਹਿੰਦਾ ਚਲੋ ਜਦੋਂ ਮੇਰੇ ਪਿਓ ਦੇ ਵਿਆਹ ਨੂੰ 3-4 ਮਹੀਨੇ ਹੋਏ ਤੇ ਮੇਰੇ ਦਾਦੇ ਨੂੰ ਹਾਰਟ ਅਟੈਕ ਆ ਜਾਂਦਾ ਤੇ ਰਾਤ ਸੁੱਤਾ ਹੀ ਸੌਂ ਜਾਂਦਾ, ਸਵੇਰ ਨੂੰ ਜਦੋਂ ਵੇਖਦੇ ਆ ਤੇ ਮੇਰਾ ਦਾਦਾ ਪੂਰਾ ਹੋ ਜਾਂਦਾ। ਕਹਿੰਦਾ ਹੁਣ ਜਿਹੜੀ ਸਾਰੀ ਜ਼ਮੀਨ ਸੀ 30 ਕਿੱਲੇ, ਉਹ ਮੇਰੇ ਦਾਦੇ ਦੇ ਨਾਮ ਸੀ। ਮੇਰੇ ਦਾਦੇ ਦੇ ਮਰਨ ਤੋਂ ਬਾਅਦ ਜਿਹੜੀ ਉਹ ਜ਼ਮੀਨ ਸੀ, ਉਹ ਤਿੰਨ ਹਿੱਸਿਆਂ ਦੇ ਨਾਮ ਚੜ੍ਹ ਗਈ। 10 ਕਿੱਲੇ ਮੇਰੇ ਪਿਓ ਦੇ ਨਾਮ ਚੜ੍ਹ ਗਈ, 10 ਕਿੱਲੇ ਵੱਡੀ ਭੂਆ ਦੇ ਨਾਮ ਚੜ੍ਹ ਗਈ, 10 ਕਿੱਲੇ ਛੋਟੀ ਭੂਆ ਦੇ ਨਾਮ ਚੜ੍ਹ ਗਈ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰਾ ਪਿਓ ਵਿਚਾਰਾ ਕੱਲਾ ਰਹਿ ਗਿਆ। ਕਹਿੰਦਾ ਹੁਣ ਜ਼ਮੀਨ ਤਿੰਨ ਹਿੱਸਿਆਂ 'ਚ ਹੋ ਗਈ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਵੀ ਮੇਰਾ ਜਨਮ ਹੁੰਦਾ। ਚਲੋ ਮੇਰੇ ਪਿਓ ਨੂੰ ਕਹਿੰਦਾ ਬੜਾ ਚਾਅ ਹੁੰਦਾ। ਤਾਂ ਕਹਿੰਦਾ ਮੇਰੀ ਵੱਡੀ ਭੂਆ ਸਾਡੇ ਘਰੇ ਆਉਂਦੀ ਆ ਕਿ ਮੇਰੇ ਪਿਓ ਨੂੰ ਇਹ ਗੱਲ ਕਹਿੰਦੀ ਆ ਵੀ ਐਂ ਕਰ ਬਾਈ, ਵੀ ਤੂੰ ਜ਼ਮੀਨ ਆਪਦੇ ਨਾਂ ਕਰਾ ਲਾ ਸਾਰੀ, ਵੀ ਕੱਲ੍ਹ ਨੂੰ ਮੇਰੇ ਵੀ ਦੋ ਪੁੱਤ ਨੇ, ਕੱਲ੍ਹ ਨੂੰ ਕਿਤੇ ਕੀ ਕਰਨ, ਤੈਨੂੰ ਜ਼ਮੀਨ ਦੇਣ ਜਾਂ ਨਾ ਦੇਣ, ਵੀ ਐਂ ਕਰਕੇ ਆਪਾਂ ਤਹਿਸੀਲੇ ਜਾ ਕੇ ਮੈਂ ਸਾਈਨ ਕਰ ਦਿੰਦੀ ਆ, ਬਿਆਨ ਦੇ ਦਿੰਦੀ ਆ, ਜ਼ਮੀਨ ਆਪਦੇ ਨਾਂ ਕਰਾ ਲਾ। ਕਹਿੰਦਾ ਜਿਹੜਾ ਮੇਰਾ ਪਿਓ ਸੀ, ਉਹ ਭੈਣਾਂ ਦੀ ਗੱਲ ਬਹੁਤ ਮੰਨਦਾ ਸੀ, ਭੈਣਾਂ ਦਾ ਕਹਿਣਾ ਨਹੀਂ ਸੀ ਮੋੜਦਾ। ਤੇ ਮੇਰਾ ਪਿਓ ਕਹਿੰਦਾ ਵੀ ਠੀਕ ਆ ਭੈਣੇ, ਜਿਵੇਂ ਤੂੰ ਕਹਿੰਦੀ ਆ ਠੀਕ ਆ। ਕਹਿੰਦਾ ਮੇਰੀ ਵੱਡੀ ਭੂਆ ਛੋਟੀ ਭੂਆ ਨੂੰ ਫੋਨ ਕਰਕੇ ਕਹਿੰਦੀ ਆ ਵੀ ਤੂੰ ਵੀ ਆ ਜਾ, ਵੀ ਜਿਹੜੀ ਜ਼ਮੀਨ ਆਪਾਂ ਆਪਣੇ ਭਰਾ ਦੇ ਨਾਂ ਕਰਾ ਦਈਏ, ਮੈਂ ਤਹਿਸੀਲੇ ਲੈ ਕੇ ਚੱਲੀ ਆ, ਵੀ ਤੂੰ ਵੀ ਉੱਥੇ ਪਹੁੰਚ ਤੇ ਆਪਾਂ ਬਿਆਨ ਦੇ ਕੇ ਤੇ ਜ਼ਮੀਨ ਬਾਈ ਦੇ ਨਾਂ ਕਰਾ ਦਈਏ। ਕਹਿੰਦਾ ਅੱਗੋਂ ਮੇਰੀ ਛੋਟੀ ਭੂਆ ਇਹ ਗੱਲ ਬੋਲਦੀ ਆ ਵੀ ਕੋਈ ਗੱਲ ਨਹੀਂ, ਐਡੀ ਕਾਹਲੀ ਕਾਹਦੀ ਆ, ਜ਼ਮੀਨ ਨਾਂ ਕਰਾ ਦਿਆਂਗੇ, ਹੁਣ ਤਾਂ ਆਪਣਾ ਮਾਂ ਪਿਓ ਵੀ ਹੈਗਾ ਨਹੀਂਗਾ, ਵੀ ਕੱਲ੍ਹ ਨੂੰ ਆਪਣਾ ਪੇਕਾ ਘਰ ਹੀ ਖਤਮ ਹੋ ਜਾਣਾ, ਭਰਜਾਈ ਨੇ ਆਪਾਂ ਨੂੰ ਚੁੱਕ ਚੁੱਕ ਮਾਰਨਾ, ਆਪਾਂ ਨੂੰ ਕਿਸੇ ਆਈਆਂ ਨੇ ਪਾਣੀ ਨਹੀਂ ਪੁੱਛਣਾ, ਵੀ ਕੋਈ ਗੱਲ ਨਹੀਂ, ਮਾੜਾ ਜਿਹਾ ਦਾਬਾ ਬਣਿਆ ਰਹੂਗਾ, ਜ਼ਮੀਨ 2-4 ਸਾਲਾਂ ਤੱਕ ਆਪਾਂ ਦੇ ਦਿਆਂਗੇ, ਆਪਾਂ ਇਹਨਾਂ ਨੂੰ ਹੀ ਦੇਣੀ ਆ।
ਚਲੋ ਜੀ, ਕਹਿੰਦੀ ਮੇਰੀ ਵੱਡੀ ਭੂਆ ਨੇ ਬਹੁਤ ਛੋਟੀ ਭੂਆ ਨੂੰ ਸਮਝਾਇਆ, ਮੇਰੀ ਛੋਟੀ ਭੂਆ ਨਹੀਂ ਸਮਝੀ। ਮੇਰੀ ਵੱਡੀ ਭੂਆ ਤੁਰੀ ਗਈ ਤਹਿਸੀਲੇ, ਮੇਰੇ ਪਿਓ ਦੇ ਨਾਲ ਸਾਈਨ ਕਰਕੇ ਬਿਆਨ ਦੇ ਆਈ ਤੇ ਮੇਰੇ ਪਿਓ ਦੇ ਨਾਂ ਜ਼ਮੀਨ ਕਰਾਤੀ। ਕਹਿੰਦਾ ਚਲੋ ਜੀ, ਮੇਰੇ ਪਿਓ ਦੇ ਨਾਂ 20 ਕਿੱਲੇ ਜ਼ਮੀਨ ਹੋ ਗਈ। ਕਹਿੰਦਾ ਉਸ ਤੋਂ ਬਾਅਦ ਮਾੜੀ ਕਿਸਮਤ ਨੂੰ ਜਦੋਂ ਮੈਂ 7 ਕੁ ਸਾਲਾਂ ਦਾ ਹੋਇਆ ਤਾਂ ਮੇਰਾ ਪਿਓ ਕਿਸੇ ਐਕਸੀਡੈਂਟ ਦੇ ਵਿੱਚ ਮਾਰਿਆ ਜਾਂਦਾ। ਜਦੋਂ ਮੇਰੇ ਪਿਓ ਦੀ ਕਹਿੰਦਾ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਸਾਡੇ ਘਰ ਦੀ ਤਹਿਸ ਨਹਿਸ ਹੋ ਜਾਂਦੀ ਆ। ਮੈਂ ਤੇ ਮੇਰੀ ਮਾਂ ਅਸੀਂ ਇਕੱਲੇ ਰਹਿ ਜਾਂਦੇ ਆ, ਹੋਰ ਸਾਡੇ ਘਰ ਵਿੱਚ ਤੀਜਾ ਕੋਈ ਹੁੰਦਾ ਨਹੀਂਗਾ। ਕਹਿੰਦਾ ਮੇਰੇ ਪਿਓ ਦੇ ਭੋਗ ਤੋਂ 10-20 ਦਿਨਾਂ ਬਾਅਦ ਮੇਰੀ ਛੋਟੀ ਭੂਆ ਸਾਡੇ ਘਰੇ ਆ ਕੇ ਰੌਲਾ ਪਾ ਲੈਂਦੀ ਆ ਕਿ ਮੈਨੂੰ ਦੱਸੋ ਜ਼ਮੀਨ ਵੰਡ ਕੇ ਕਿਹੜੇ ਪਾਸਿਓਂ ਦੇਣੀ ਆ, ਕਿ 10 ਕਿੱਲੇ ਜ਼ਮੀਨ ਮੇਰੇ ਨਾਮ ਆ। ਕਹਿੰਦਾ ਚਲੋ ਮੇਰੀ ਮਾਂ ਵੀ ਬਥੇਰੇ ਹੱਥ ਪੱਲਾ ਜੋੜਦੀ ਆ ਆਪਦੇ ਭਤੀਜੇ ਦੇ ਮੂੰਹ ਵੱਲ ਵੇਖ, ਇਹ ਵਿਚਾਰਾ ਕੱਲ੍ਹ ਨੂੰ ਗੱਭਰੂ ਜਵਾਨ ਹੋਊਗਾ, ਕਿਉਂ ਤੁਸੀਂ ਜ਼ਮੀਨ ਲਿਜਾ ਕੇ ਕੀ ਕਰਨਾ, ਜੇ ਉਹ ਤੁਸੀਂ ਆਪਦੇ ਘਰੇ ਬੜੇ ਸੁਖੀ, ਤੁਹਾਡੇ ਕੋਲ ਆਪਦੀ ਜ਼ਮੀਨ ਜਾਇਦਾਦ ਬੜੀ ਖੁੱਲ੍ਹੀ ਆ। ਕਹਿੰਦਾ ਪਰ ਮੇਰੀ ਭੂਆ ਕੋਈ ਗੱਲ ਨਹੀਂ ਮੰਨਦੀ। ਮੇਰੀ ਵੱਡੀ ਭੂਆ ਵੀ ਮੇਰੀ ਛੋਟੀ ਭੂਆ ਨੂੰ ਬਹੁਤ ਸਮਝਾਉਂਦੀ ਆ ਵੀ ਤੂੰ ਇਹ ਕੀ ਕਰਨ ਲੱਗੀ ਆ ਹਨਾ, ਵੀ ਆਪਣੇ ਭਰਾ ਦਾ ਘਰ ਆ, ਭਤੀਜਾ ਪੁੱਤਾਂ ਵਰਗਾ ਹੁੰਦਾ, ਵੀ ਤੂੰ ਮਾੜਾ ਮਾੜਾ ਸ਼ਰਮ ਨੂੰ ਹੱਥ ਮਾਰ, ਵੀ ਹਜੇ ਆਪਣਾ ਕੱਲ੍ਹ ਦਿਹਾੜੇ ਭਰਾ ਮਰਨ ਡਿਆ, ਵੀ ਤੂੰ ਆ ਕੇ ਜ਼ਮੀਨਾਂ ਵੰਡਾਉਣ ਲੱਗ ਗਈ ਆ। ਕਹਿੰਦਾ ਹੁਣ ਮੇਰਾ ਫੁੱਫੜ ਵੀ ਅੱਗੋਂ ਉਹੋ ਜਿਹਾ ਸੀਗਾ, ਉਹਨੇ ਚਾਬੀ ਭਰੀ ਹੋਈ ਸੀ ਭੂਆ ਨੂੰ। ਕਹਿੰਦੇ ਮੇਰੀ ਭੂਆ ਨੇ ਕੋਈ ਗੱਲ ਨਹੀਂ ਸੁਣੀ, 10 ਕਿੱਲੇ ਜ਼ਮੀਨ ਵੰਡਾ ਕੇ ਵੱਟ ਪਾ ਲਈ ਤੇ ਉਹ ਜ਼ਮੀਨ ਵੇਚ ਕੇ ਜਾ ਕੇ ਆਪਦੇ ਪਿੰਡ ਹੋਰ ਜ਼ਮੀਨ ਬਣਾ ਲਈ। ਕਹਿੰਦਾ ਮੇਰੀ ਜਿਹੜੀ ਵੱਡੀ ਭੂਆ ਸੀ, ਕਹਿੰਦਾ ਉਹਨੇ ਕੀ ਕੀਤਾ, ਮੇਰੇ ਪਿਓ ਦੇ ਮਰਨ ਤੋਂ ਬਾਅਦ 2-3 ਮਹੀਨਿਆਂ ਬਾਅਦ ਸਾਡੇ ਘਰੇ ਆ ਕੇ ਮੇਰੀ ਮਾਂ ਦੇ ਪੈਰਾਂ ਵਿੱਚ ਚੁੰਨੀ ਧਰ ਕੇ ਹੱਥ ਜੋੜ ਕੇ ਇੱਕ ਗੱਲ ਕਹਿੰਦੀ ਆ ਕਿ ਜੇ ਤੂੰ ਚਾਹੁੰਦੀ ਆ ਆਹ ਘਰ ਬਣਿਆ ਰਵੇ ਤਾਂ ਅੱਗੇ ਕਿਤੇ ਵਿਆਹ ਨਾ ਕਰਾ ਲਈਂ। ਕਹਿੰਦਾ ਮੇਰੀ ਮਾਂ ਨੂੰ ਬੜਾ ਸਮਝਾਉਂਦੀ ਆ ਵੀ ਕਿਤੇ ਪੇਕਿਆਂ ਦੇ ਪਿੱਛੇ ਲੱਗ ਕੇ ਜਾਂ ਆਪਦੇ ਭਰਾਵਾਂ ਦੇ ਪਿੱਛੇ ਲੱਗ ਕੇ ਗਾਂਹ ਨਾ ਵਿਆਹ ਕਰਾ ਲਈਂ, ਇਸ ਘਰ ਵਿੱਚ ਕਬੂਤਰ ਬੋਲਣਗੇ ਤੇ ਮੇਰਾ ਭਤੀਜਾ ਦਿਹਾੜੀਆਂ ਕਰਨ ਜੋਗਾ ਹੋ ਜਾਊਗਾ, ਨਾ ਇਹਨੂੰ ਕਿਸੇ ਨੇ ਸਾਂਭਣਾ ਨਾ ਪਾਲਣਾ, ਸ਼ਰੀਕ ਜ਼ਮੀਨ ਦੱਬ ਜਾਣਗੇ। ਕਿਉਂਕਿ ਉਦੋਂ ਮੇਰੀ ਮਾਂ ਕਹਿੰਦਾ ਜਵਾਨ ਸੀ, ਮੇਰੇ ਨਾਨਕਿਆਂ ਨੇ ਕਿਹਾ ਵੀ ਹਾਂ ਤੇਰਾ ਗਾਂਹ ਵਿਆਹ ਕਰ ਦਿੰਦੇ ਆ, ਜੋ ਜੇ ਵੋ ਹਨਾ, ਤਾਂ ਪਰ ਮੇਰੀ ਮਾਂ ਨੇ ਮੇਰੀ ਭੂਆ ਦੀ ਗੱਲ ਕਹਿੰਦਾ ਪੱਲੇ ਬੰਨ੍ਹ ਲਈ ਸੀ ਵੀ ਨਹੀਂ, ਮੈਂ ਅੱਗੇ ਨਹੀਂ ਵਿਆਹ ਕਰਾਉਣਾ, ਜੋ ਮਰਜ਼ੀ ਹੋ ਜੇ, ਮੈਂ ਹੁਣ ਇੱਥੇ ਹੀ ਮਰੂੰਗੀ ਜਿੱਥੇ ਮੈਂ ਬੀਜ ਕੇ ਆ ਗਈ ਹਾਂ, ਮੈਂ ਆਪਦੇ ਪੁੱਤ ਦੇ ਸਹਾਰੇ ਜ਼ਿੰਦਗੀ ਕੱਟ ਲੂੰਗੀ। ਕਹਿੰਦਾ ਚਲੋ ਜੀ, ਮੇਰਾ ਮਾਮਾ ਕਦੇ ਆ ਜਾਇਆ ਕਰੇ, ਕਦੇ ਚਲਾ ਜਾਇਆ ਕਰੇ, ਸੌਦਾ ਪੱਤਾ ਲੈਣਾ ਮਾਮਾ ਦੇ ਦੂ ਕੇ ਚਲਾ ਜਾਇਆ ਕਰੇ। ਕਹਿੰਦਾ ਉਸ ਤੋਂ ਬਾਅਦ ਕੀ ਭਾਣਾ ਵਾਪਰਿਆ ਕਿ ਵੱਡੀ ਭੂਆ ਦਾ ਘਰ ਵਾਲਾ ਕਹਿੰਦਾ ਉਹਦੀ ਵੀ ਮੌਤ ਹੋ ਜਾਂਦੀ ਆ ਤੇ ਮੇਰੀ ਭੂਆ ਵਿਚਾਰੀ ਇਕੱਲੀ ਰਹਿ ਜਾਂਦੀ ਆ, ਦੋ ਬੱਚੇ ਉਹਦੇ ਹੁੰਦੇ ਆ, ਦੋ ਮੁੰਡੇ ਹੁੰਦੇ ਆ। ਕਹਿੰਦਾ ਜਿਹੜੀ ਮੇਰੀ ਵੱਡੀ ਭੂਆ ਸੀ ਉਹ ਸਰਕਾਰੀ ਟੀਚਰ ਲੱਗੀ ਸੀ, ਨੌਕਰੀ ਵੀ ਲੱਗੀ ਹੋਈ ਸੀ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਮੇਰਾ ਫੁੱਫੜ ਕਹਿੰਦਾ ਪੂਰਾ ਹੋ ਜਾਂਦਾ ਤਾਂ ਵੱਡੀ ਭੂਆ ਕੀ ਕਰਦੀ ਆ, ਆਪਦੀ ਜ਼ਮੀਨ ਠੇਕੇ ਦੇ ਦਿੰਦੀ ਆ। ਜ਼ਮੀਨ ਠੇਕੇ ਦੇਣ ਤੋਂ ਬਾਅਦ ਸਾਡੇ ਪਿੰਡਾਂ ਦੇ ਨੇੜੇ ਟਰਾਂਸਫਰ ਕਰਾ ਲੈਂਦੀ ਆ ਤੇ ਇੱਥੇ ਆ ਕੇ ਸਾਡੇ ਘਰ ਦੇ ਵਿੱਚ ਰਹਿਣ ਲੱਗ ਜਾਂਦੀ ਆ। ਕਹਿੰਦਾ ਉਸ ਤੋਂ ਬਾਅਦ ਜਦੋਂ ਮੇਰੀ ਭੂਆ ਇੱਥੇ ਆ ਜਾਂਦੀ, ਸਾਡੇ ਘਰੇ ਆ ਕੇ ਰਹਿਣ ਲੱਗ ਜਾਂਦੀ ਆ, ਤਾਂ ਮੇਰੀ ਮਾਂ ਨੂੰ ਵੀ ਥੋੜ੍ਹਾ ਜਿਹਾ ਸਕੂਨ ਹੁੰਦਾ ਵੀ ਹਾਂ ਵੀ ਰਹਿਣਾ ਸੌਖਾ ਹੋ ਗਿਆ ਹਨਾ, ਨਹੀਂ ਤੇ ਇਕੱਲੀ ਜਨਾਨੀ ਦਾ ਰਹਿਣਾ ਬਹੁਤ ਔਖਾ ਹੁੰਦਾ, ਤੁਹਾਨੂੰ ਪਤਾ ਹੀ ਆ। ਉਸ ਤੋਂ ਬਾਅਦ ਕਹਿੰਦਾ ਮੇਰੀ ਮਾਂ ਨੂੰ ਮੇਰੀ ਭੂਆ ਇਹ ਗੱਲ ਕਹਿੰਦੀ ਆ ਵੀ ਆਪਾਂ ਇਸ ਸਾਲ ਜ਼ਮੀਨ ਸ਼ਰੀਕਾਂ ਨੂੰ ਠੇਕੇ ਨਹੀਂ ਦੇਣੀ, ਜੇ ਆਏ ਸਾਲ ਆਪਾਂ ਸ਼ਰੀਕ ਆਪਣੀ ਜ਼ਮੀਨ ਵਾਹੁੰਦੇ ਨੇ, ਕੱਲ੍ਹ ਨੂੰ ਇਹ ਜ਼ਮੀਨ ਦੱਬ ਕੇ ਤੇ ਆਪਣੇ ਤੋਂ ਛੁਡਾਈ ਨਹੀਂ ਜਾਣੀ। ਕਹਿੰਦਾ ਚਲੋ ਜੀ, ਮੇਰੀ ਭੂਆ ਨੇ ਆ ਕੇ ਕਿਸੇ ਹੋਰ ਨੂੰ ਜ਼ਮੀਨ ਠੇਕੇ ਦੇਣੀ ਚਾਹੀ, ਪਰ ਸਾਡੇ ਸ਼ਰੀਕਾਂ ਨੇ ਜ਼ਮੀਨ ਕਹਿੰਦਾ ਠੇਕੇ ਲੱਗਣ ਨਹੀਂ ਦਿੱਤੀ। 2 ਸਾਲ ਸਾਡੀ ਜ਼ਮੀਨ ਵਿਹਲੀ ਪਈ ਰਹੀ। ਕਹਿੰਦਾ ਪਰ ਮੇਰੀ ਭੂਆ ਨੇ ਸ਼ਰੀਕਾਂ ਨੂੰ ਠੋਕ ਕੇ ਕਹਿ ਤਾ ਸੀ, ਜ਼ਮੀਨ ਵਿਹਲੀ ਰਵੇ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਸ਼ਰੀਕੋ ਤੁਹਾਨੂੰ ਵਾਹੁਣ ਨਹੀਂ ਦੇਣੀ। ਕਹਿੰਦਾ ਚਲੋ ਜੀ, ਮੇਰੀ ਭੂਆ ਵਿਚਾਰੀ ਨੌਕਰੀ ਲੱਗੀ ਸੀ, ਕੁਝ ਪੈਸੇ ਉਹ ਹੁੰਦੇ ਸੀ, ਕੁਝ ਭੂਆ ਦੀ ਜ਼ਮੀਨ ਦਾ ਠੇਕਾ ਹੁੰਦਾ ਸੀ, ਉਹ ਸਾਡੇ ਘਰ 'ਚ ਵਿਚਾਰੀ ਵਰਤਦੀ ਰਹੀ ਆਪਦਾ।
ਕਹਿੰਦਾ ਉਸ ਤੋਂ ਬਾਅਦ ਮੇਰੀ ਭੂਆ ਨੇ ਮੇਰੀ ਮਾਂ ਨੂੰ ਇਹ ਗੱਲ ਸਮਝਾਈ ਕਿ ਆਪਣੇ ਤਿੰਨ ਬੱਚੇ ਅਜੇ ਛੋਟੇ ਆ, ਕੱਲ੍ਹ ਨੂੰ ਸ਼ਰੀਕ ਆਪਣੇ ਜਵਾਕਾਂ ਨੂੰ ਕਿਤੇ ਅਬੀ ਨਬੀ ਨਾ ਕਰ ਦੇਣ, ਕੋਈ ਕਾਂਡ ਨਾ ਕਰ ਦੇਣ, ਆਪਾਂ ਐਂ ਕਰੀਏ ਵੀ ਆਪਾਂ ਜਵਾਕਾਂ ਨੂੰ ਕਿਤੇ ਦੂਰ ਪੜ੍ਹਨੇ ਪਾ ਦਈਏ ਕਿਸੇ ਹੋਸਟਲ ਦੇ ਵਿੱਚ। ਮੇਰੀ ਮਾਂ ਕਹਿੰਦੀ ਵੀ ਜਿਵੇਂ ਤੂੰ ਭੈਣੇ ਕਰ ਦੇਂਗੀ, ਕੋਈ ਗੱਲ ਨਹੀਂ। ਕਹਿੰਦਾ ਚਲੋ ਜੀ, ਮੇਰੀ ਮਾਂ ਤੇ ਮੇਰੀ ਭੂਆ ਬੱਸ ਤੇ ਚੜ੍ਹਦੀਆਂ, ਲੁਧਿਆਣੇ ਜਾ ਕੇ ਸਾਨੂੰ ਹੋਸਟਲ ਦੇ ਵਿੱਚ ਪਾ ਆਉਂਦੀਆਂ ਨੇ। ਕਹਿੰਦਾ ਬਾਈ 10 ਸਾਲ ਅਸੀਂ ਹੋਸਟਲ ਦੇ ਵਿੱਚ ਪੜ੍ਹੇ। ਕਹਿੰਦਾ ਉਸ ਤੋਂ ਬਾਅਦ ਮੇਰੀ ਮਾਂ ਤੇ ਮੇਰੀ ਭੂਆ ਘਰ 'ਚ ਇਕੱਲੀਆਂ ਰਹਿੰਦੀਆਂ ਸੀ। ਕਹਿੰਦਾ ਪਰ ਮੇਰੀ ਭੂਆ ਬੜੀ ਧੜੱਲੇਦਾਰ ਔਰਤ ਸੀ, ਕਹਿੰਦਾ ਐਂ ਬੰਦਿਆਂ ਵਰਗੀ ਸੀ। ਕਹਿੰਦਾ ਮੇਰੀ ਭੂਆ ਨੇ ਰਫਲ ਦਾ ਲਾਇਸੈਂਸ ਵੀ ਬਣਾ ਲਿਆ, ਰਫਲ ਵੀ ਲੈ ਲਈ। ਕਹਿੰਦਾ ਐਂ ਵੀ ਸ਼ਰੀਕਾਂ ਨੂੰ ਮੰਨ ਲਓ ਐਨ ਜੁੱਤੀ 'ਚ ਪਾਣੀ ਪਿਆਇਆ ਮੇਰੀ ਭੂਆ ਨੇ। ਕਹਿੰਦਾ ਕਦੇ ਵੀ ਕੋਈ ਸ਼ਰੀਕ ਕੁਸਕਣ ਨਹੀਂ ਦਿੱਤਾ, ਵੱਟ ਤੇ ਨਹੀਂ ਚੜ੍ਹਨ ਦਿੱਤਾ। ਕਹਿੰਦਾ ਮੇਰੀ ਭੂਆ ਉਸ ਦਿਨ ਦਾ ਇੰਤਜ਼ਾਰ ਕਰਦੀ ਸੀ ਕਿ ਮੇਰਾ ਭਤੀਜਾ ਕਿਸ ਦਿਨ ਗੱਭਰੂ ਹੋਊਗਾ ਤੇ ਕਿਸ ਦਿਨ ਵਿਆਹ ਕੇ ਘਰ ਸਾਂਭੂਗਾ। ਮੇਰੀ ਭੂਆ ਉਸ ਦਿਨ ਦਾ ਇੰਤਜ਼ਾਰ ਕਰ ਰਹੀ ਸੀ। ਕਹਿੰਦਾ ਚਲੋ ਜੀ, 10 ਕੁ ਸਾਲ ਉੱਥੇ ਅਸੀਂ ਪੜ੍ਹੇ, ਗੱਭਰੂ ਜਵਾਨ ਹੋ ਗਏ। ਮੇਰੀ ਜਿਹੜੀ ਭੂਆ ਦੇ ਪੁੱਤ ਸੀ, ਉਹ ਇੰਟੈਲੀਜੈਂਟ ਸੀ ਬਹੁਤ ਜ਼ਿਆਦਾ, ਉਹ ਨੌਕਰੀਆਂ ਨੂਕਰੀਆਂ ਲੱਗ ਗਏ। ਕਹਿੰਦਾ ਮੈਂ ਠੀਕ ਠਾਕ ਜਿਹਾ ਪੜ੍ਹਦਾ ਸੀਗਾ, ਬਾਹਲਾ ਤੇਜ਼ ਨਹੀਂ ਸੀਗਾ ਪੜ੍ਹਾਈ ਦੇ ਵਿੱਚ। ਕਹਿੰਦਾ ਚਲੋ ਜੀ, ਗੱਭਰੂ ਜਵਾਨ ਹੋ ਗਏ। ਉਸ ਤੋਂ ਬਾਅਦ ਕਹਿੰਦਾ ਮੇਰੀ ਭੂਆ ਨੇ ਬੜੀਆਂ ਰੀਝਾਂ ਨਾਲ ਮੇਰਾ ਵਿਆਹ ਕੀਤਾ। ਕਹਿੰਦਾ ਵਿਆਹ ਤੋਂ 15-20 ਦਿਨਾਂ ਬਾਅਦ ਮੇਰੀ ਭੂਆ ਮੈਨੂੰ ਕਹਿੰਦੀ, ਲੈ ਪੁੱਤ, ਤੈਨੂੰ ਜ਼ਮੀਨ ਜਾਇਦਾਦ ਵਾਲਾ ਬਣਾ ਤਾ, ਤੇਰਾ ਘਰ ਬਣਾ ਤਾ, ਹੁਣ ਸਾਂਭ ਆਪਦਾ ਘਰ ਤੇ ਮੈਂ ਹੁਣ ਚੱਲੀ ਆਂ ਆਪਦੇ ਪਿੰਡ। ਕਹਿੰਦਾ ਬਈ ਹੁਣ ਮੈਂ ਛੋਟੇ ਜਿਹੇ ਹੁੰਦੇ ਨੇ ਆਪਦੀ ਭੂਆ ਨੂੰ ਆਪਦੇ ਘਰ 'ਚ ਦੇਖਿਆ ਸੀ। ਕਹਿੰਦਾ ਬਈ ਮੇਰਾ ਤਾਂ ਕਾਲਜਾ ਪਾਟ ਪਾਟ ਜਾਵੇ, ਭੂਆ ਵੀ ਤੂੰ ਇੱਥੇ ਰਹਿ, ਵੀ ਤੂੰ ਕਿੱਥੇ ਚੱਲੀ ਆਂ, ਤੂੰ ਇੱਥੇ ਹੀ ਰਹਿਣਾ, ਹੁਣ ਤੂੰ ਕਿੱਥੇ ਜਾਣਾ, ਵੀ ਇੱਕੋ ਆਪਣਾ ਪਰਿਵਾਰ ਬਣਿਆ, ਇੱਕੋ ਆਪਣਾ ਘਰ ਬਣਿਆ। ਤੇ ਕਹਿੰਦਾ ਮੇਰੀ ਭੂਆ ਕਹਿੰਦੀ, ਨਹੀਂ ਪੁੱਤ, ਹੁਣ ਗਾਂਹ ਤੇਰੀ ਵਹੁਟੀ ਆ ਗਈ, ਗਾਂਹ ਤੇਰੇ ਬੱਚੇ ਪੈਦਾ ਹੋਣਗੇ, ਹਨਾ, ਇਹ ਫਰਕ ਪੈਂਦੇ ਪੈਂਦੇ ਗਾਂਹ ਦੀ ਗਾਂਹ ਮੁੜ ਕੇ ਪੈ ਜਾਂਦੇ ਹੁੰਦੇ ਆ, ਹਨਾ, ਵੀ ਹੁਣ ਤੂੰ ਘਰ ਵਾਲਾ ਬਣ ਗਿਆ, ਬਸ ਮੈਂ ਇਹੀ ਚਾਹੁੰਦੀ ਸੀ ਕਿ ਮੇਰਾ ਪੇਕਾ ਘਰ ਵਸਦਾ ਰਵੇ, ਹਨਾ, ਵੀ ਮੈਂ ਇਸ ਘਰ ਨੂੰ ਆਬਾਦ ਕਰਨਾ ਚਾਹੁੰਦੀ ਸੀ, ਉਹ ਮੈਂ ਕਰ ਚੱਲੀ ਆਂ, ਵੀ ਆ ਲੈ ਪੁੱਤ, ਹੁਣ ਤੂੰ ਆਪਦੀ ਜ਼ਮੀਨ ਜਾਇਦਾਦ ਘਰ ਸਾਂਭ। ਕਹਿੰਦਾ ਬਾਈ ਜਦੋਂ ਕਹਿੰਦਾ ਭੂਆ ਘਰੋਂ ਤੁਰਦੀ ਆ, ਸਮਾਨ ਸਮੂਨ ਪੈਕ ਕਰ ਲੈਂਦੇ ਆ, ਕਹਿੰਦਾ ਬਾਈ ਮੇਰੀ ਧਾਹ ਨਿਕਲ ਜਾਂਦੀ ਆ, ਅਸੀਂ ਬੜਾ ਰੋਂਦੇ ਆ, ਭੂਆ ਵੀ ਬੜਾ ਰੋਂਦੀ ਆ, ਕਹਿੰਦਾ ਹਨਾ, ਕਿਉਂਕਿ ਕਹਿੰਦਾ ਇੰਨੇ ਸਾਲਾਂ ਦਾ ਆਪਸ ਦੇ ਵਿੱਚ ਪਿਆਰ ਬਣਿਆ ਹੋਇਆ ਸੀ। ਕਹਿੰਦਾ ਚਲੋ ਘਰਾਂ ਵਾਲਿਆਂ ਨੇ ਘਰੇ ਜਾਣਾ ਹੀ ਸੀਗਾ। ਕਹਿੰਦਾ ਭੂਆ ਲਗਭਗ ਸਾਡੇ ਘਰ 'ਚ ਕਹਿੰਦਾ ਜ਼ਿਆਦਾ ਨਹੀਂ 15-16 ਸਾਲ ਤਾਂ ਰਹਿ ਕੇ ਗਈ ਹੋਊਗੀ, ਕਹਿੰਦਾ ਅੰਦਾਜ਼ਾ ਜਿਹਾ ਇੰਨਾ ਮੈਨੂੰ ਹਨਾ। 15-16 ਸਾਲਾਂ ਬਾਅਦ ਕਹਿੰਦਾ ਭੂਆ ਆਪਦੇ ਪਿੰਡ ਜਾਂਦੀ ਆ ਵਿਚਾਰੀ, ਉਹਦੇ ਮੁੰਡੇ ਵੀ ਗੱਭਰੂ ਜਵਾਨ ਹੋ ਚੁੱਕੇ ਹੁੰਦੇ ਨੇ, ਵਿਆਹ ਕਰਦੀ ਹੈ ਰੀਝਾਂ ਨਾਲ। ਚਲੋ ਭੂਆ ਵੀ ਆਪਦੇ ਘਰੇ ਬਹੁਤ ਸੌਖੀ ਆ। ਕਹਿੰਦਾ ਬਾਈ ਅੱਜ ਆਪਾਂ 20 ਕਿੱਲਿਆਂ ਦੇ ਮਾਲਕ ਆਂ, ਬੜੀ ਸੁੱਖ ਦੀ ਰੋਟੀ ਖਾਂਦੇ ਆਂ। ਕਹਿੰਦਾ ਪਰ ਜੇ ਲੋਕੀ ਕਹਿੰਦੇ ਵੀ ਰੱਬ ਕਦੀ ਵੇਖਿਆ ਤਾਂ ਮੈਂ ਕਹਿੰਦਾ ਰੱਬ ਵੇਖਿਆ ਆਪਦੀ ਭੂਆ ਦੇ ਵਿੱਚੋਂ, ਜਿਹਨੇ ਆਪਦੀ ਸਾਰੀ ਜ਼ਿੰਦਗੀ, ਆਪਦੀ ਜਵਾਨੀ ਇਸ ਘਰ ਦੇ ਲੇਖੇ ਲਾਤੀ, ਇੱਕ ਮੇਰਾ ਘਰ ਵਸਾਉਣ ਦੇ ਲਈ। ਕਹਿੰਦਾ ਨਹੀਂ ਤਾਂ ਬਈ ਅੱਜ ਕੱਲ੍ਹ ਰਿਸ਼ਤੇਦਾਰ ਹੱਥਾਂ ਤੇ ਹੱਥ ਮਾਰਦੇ ਫਿਰਦੇ ਆ, ਕੋਈ ਕਿਸੇ ਨੂੰ ਰੋਟੀ ਖਾਂਦਾ ਦੇਖ ਕੇ ਰਾਜ਼ੀ ਨਹੀਂ ਹੈਗਾ। ਪਰ ਮੇਰੀ ਭੂਆ ਕਹਿੰਦਾ ਇਹੋ ਜਿਹੀ ਸੀ ਵੀ ਜਿਹੜੀ ਸਾਡੇ ਲਈ ਰੱਬ ਬਣ ਕੇ ਸਾਡੇ ਘਰ 'ਚ ਆਈ ਤੇ ਸਾਡੇ ਸ਼ਰੀਕਾਂ ਨੂੰ ਕਦੇ ਵੱਟ ਤੇ ਨਹੀਂ ਚੜ੍ਹਨ ਦਿੱਤਾ। ਕਹਿੰਦਾ ਜਿਹੜੀ ਮੇਰੀ ਭੂਆ ਜ਼ਮੀਨ ਚੋਂ ਹਿੱਸਾ ਲੈ ਗਈ ਸੀ, ਉਹ ਤਾਂ ਕੱਲਾ ਕੱਲਾ ਪੁੱਤ ਸੀ, ਕਹਿੰਦਾ ਉਹ ਵੀ ਸਿਰੇ ਦਾ ਨਸ਼ੇੜੀ। ਕਹਿੰਦਾ ਉਹ ਮੇਰੀ ਭੂਆ ਦੇ ਫੁੱਫੜ ਨੂੰ ਇੰਨਾ ਕੁ ਜ਼ਿਆਦਾ ਕੁੱਟਦਾ ਕਿ ਦੋਵਾਂ ਨੂੰ ਕੁੱਟ-ਕੁੱਟ ਕੇ ਘਰੋਂ ਕੱਢਿਆ, ਹੁਣ ਪਤਾ ਨਹੀਂ ਕਿਹੜੇ ਸ਼ਹਿਰ 'ਚ ਕਹਿੰਦਾ ਕਿਰਾਏ ਤੇ ਰਹਿੰਦੇ ਪਏ ਆ। ਕਹਿੰਦਾ ਜਿਹੜੀ ਔਲਾਦ ਲਈ ਭੂਆ ਨੇ ਧੋਖਾ ਕੀਤਾ, ਉਹ ਔਲਾਦ ਨੇ ਕੁੱਟ-ਕੁੱਟ ਕੇ ਘਰੋਂ ਕੱਢਤਾ। ਕਹਿੰਦਾ ਹੁਣ ਉਹ ਬੀਤੇ ਨੂੰ ਸ਼ਾਇਦ ਪਛਤਾਉਂਦੀ ਆ। ਤੇ ਕਹਿੰਦਾ ਪਰ ਉਹਦੇ ਨਾਲ ਕੋਈ ਨਹੀਂ ਵਰਤਦਾ, ਨਾ ਅਸੀਂ ਵਰਤਦੇ, ਨਾ ਮੇਰੀ ਵੱਡੀ ਭੂਆ ਵਰਤਦੀ ਆ। ਇਹ ਵੀਡੀਓ ਤਾਂ ਪਾਈ ਆ ਵੀ ਜਿਹੜੀਆਂ ਭੂਆ ਜਾਂ ਭੈਣਾਂ ਆਪਦੇ ਭਰਾਵਾਂ ਦੇ ਘਰਾਂ ਚੋਂ ਹਿੱਸੇ ਲੈਣ ਨੂੰ ਫਿਰਦੀਆਂ ਨੇ ਜਾਂ ਕੇਸ ਲਾਈ ਫਿਰਦੀਆਂ ਨੇ ਜਾਂ ਜ਼ਮੀਨਾਂ ਮੰਗਦੀਆਂ ਨੇ, ਲੜਾਈ ਫਸਾਦ ਕਰਦੀਆਂ ਨੇ, ਸ਼ਾਇਦ ਆਹ ਵੀਡੀਓ ਦੇਖ ਕੇ ਉਹ ਸੁਧਰ ਜਾਣ।
ਕਿ ਕਿਸੇ ਦਾ ਹੱਕ ਖਾਣਾ ਬਹੁਤ ਮਾੜਾ ਹੁੰਦਾ, ਕਿਉਂਕਿ ਤੁਸੀਂ ਆਪਦੇ ਘਰ ਵਾਲੀਆਂ ਬਣ ਚੁੱਕੀਆਂ ਜੇ, ਹੁਣ ਪੇਕੇ ਘਰ ਦੀ ਆਸ ਛੱਡ ਦਿਓ। ਪੇਕੇ ਘਰ 'ਚ ਸਦਾ ਨਹੀਂ ਮੁਖਤਿਆਰੀ ਰਹਿੰਦੀ, ਸਦਾ ਨਹੀਂ ਜ਼ੋਰ ਰਹਿੰਦਾ। ਪਰ ਜੇ ਤੁਸੀਂ ਚੰਗੀਆਂ ਬਣ ਕੇ ਵਿਚਰੋਗੇ ਤਾਂ ਸ਼ਾਇਦ ਪੇਕੇ ਘਰ 'ਚ ਸਾਰੀ ਉਮਰ ਤੁਹਾਡੀ ਇੱਜ਼ਤ ਬਣੀ ਰਵੇ। ਜੋ ਕੁਝ ਕਰੋਗੇ ਉਹ ਇੱਕ ਨਾ ਇੱਕ ਦਿਨ ਭਰਨਾ ਪੈਣਾ, ਜੋ ਬੀਜੋਗੇ ਇੱਕ ਨਾ ਇੱਕ ਦਿਨ ਵੱਢਣਾ ਪੈਣਾ। ਇੱਥੇ ਕਿਸੇ ਦਾ ਹੱਕ ਖਾਓਗੇ ਤਾਂ ਉਹ ਟਾਈਮ ਪਾ ਕੇ ਨਿਕਲਦਾ ਜ਼ਰੂਰ ਆ। ਇਸ ਕਰਕੇ ਜੇ ਤੁਸੀਂ ਰਿਸ਼ਤਿਆਂ ਨੂੰ ਬਰਕਰਾਰ ਰੱਖਣਾ ਚਾਹੁੰਦੇ ਹੋ ਤਾਂ ਜਿਹੋ ਜਿਹੀ ਇਹ ਭੂਆ ਸੀ, ਇਹੋ ਜਿਹੀਆਂ ਭੂਆ ਬਣ ਕੇ ਵਿਚਰੋ ਵੀ ਸ਼ਾਇਦ ਤੁਹਾਡੀ ਪੇਕੇ ਘਰ ਦੇ ਵਿੱਚ ਸਾਰੀ ਉਮਰ ਮੁਖਤਿਆਰੀ ਬਣੀ ਰਵੇ, ਇੱਜ਼ਤ ਬਣੀ ਰਵੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਬੜੇ ਘਰਾਂ ਨੂੰ, ਬੜੀਆਂ ਔਰਤਾਂ ਨੂੰ ਇਸ ਗੱਲ ਦੀ ਸਮਝ ਆ ਜੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।